ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜੋ Basmati export ਲਈ ਪਹਿਲੇ MEP ਚਾਹੀਦਾ ਸੀ, ਯਾਨੀ ਕਿ ਮਿਨੀਮਮ ਐਕਸਪੋਰਟ ਪ੍ਰਾਈਸ ਦੀ ਜੋ ਸ਼ਰਤ ਸਰਕਾਰ ਨੇ ਰੱਖੀ ਹੋਈ ਸੀ, ਉਸ ਦੇ ਉੱਪਰ ਬੈਨ ਨੂੰ ਹਟਾ ਦਿੱਤਾ ਗਿਆ। ਪਹਿਲੇ ਜਿਹੜਾ MEP 950 ਪ੍ਰਤੀ ਮੈਟ੍ਰਿਕ ਟਨ ਤੇ ਸਰਕਾਰ ਨੇ ਰੋਕ ਲਾਈ ਸੀ, ਉਹ ਸ਼ਰਤ ਹੁਣ ਖਤਮ ਕਰ ਦਿੱਤੀ ਗਈ ਹੈ। ਕੋਈ ਵੀ ਵਪਾਰੀ ਕਿੰਨਾ ਵੀ ਮਾਲ ਬਿਨਾਂ ਕਿਸੇ ਕੰਡੀਸ਼ਨ ਤੋਂ ਬਾਹਰ ਐਕਸਪੋਰਟ ਕਰ ਸਕਦਾ। ਸੋ ਕਾਫੀ ਵੱਡੀ ਖਬਰ ਹੈ ਇਹ ਵਪਾਰੀ ਵੀਰਾਂ ਲਈ ਤੇ ਕਿਸਾਨਾਂ ਲਈ ਵੀ, ਕਿਉਂਕਿ ਪਿਛਲੇ ਹੀ ਹਫਤੇ ਤੋਂ ਇਹ ਮਾਹੌਲ ਬਣਿਆ ਹੋਇਆ ਸੀ, ਜਿਹਦੇ ਕਰਕੇ ਸਰਕਾਰ ਨੇ ਇਹ ਫੈਸਲਾ ਲਿਆ ਤੇ ਤੁਰੰਤ ਇਹਦੇ ਤੇ ਐਕਸ਼ਨ ਲੈਣ ਨੂੰ ਵੀ ਕਿਹਾ ਗਿਆ, ਜਿਹਦੇ ਨਾਲ ਝੋਨੇ ਦੇ ਰੇਟਾਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਤੇ ਪਿਛਲੇ 4-5 ਦਿਨਾਂ ਤੋਂ ਜੋ ਲਗਾਤਾਰ ਝੋਨੇ ਦੇ ਰੇਟਾਂ ਵਿੱਚ ਤੇਜ਼ੀ ਬਣੀ ਹੋਈ ਹੈ, ਹੁਣ ਐਕਸਪੋਰਟ ਖੁੱਲ੍ਹਣ ਨਾਲ, ਯਾਨੀ ਕਿ ਕੋਈ ਬਿਨਾਂ ਸ਼ਰਤ ਤੋਂ ਐਕਸਪੋਰਟ ਹੋਣ ਨਾਲ ਮਾਲ ਬਾਹਰ ਵੀ ਜਾਏਗਾ। ਵਿਦੇਸ਼ੀ ਮੰਡੀਆਂ ਦੇ ਵਿੱਚ ਵੀ ਜੋ ਮਾਲ ਦੀ ਕਾਫੀ ਖਿੱਚ ਚੱਲ ਰਹੀ ਹੈ, ਜਿਹਦੇ ਕਰਕੇ ਕਿਸਾਨਾਂ ਨੂੰ ਕਾਫੀ ਫਾਇਦਾ ਹੋਏਗਾ। ਸੋ ਇੱਕ ਵਾਰੀ ਫਿਰ ਦੱਸ ਦਈਏ, ਜੋ MEP ਸੀ, ਜਿਹਦੀ ਸਰਕਾਰ ਨੇ ਪਿਛਲੇ ਸਾਲ 950 ਮੈਟ੍ਰਿਕ ਟਨ ਤੇ ਜੋ ਬੰਨ੍ਹਿਆ ਹੋਇਆ ਸੀ, ਉਹਦੀ ਰੋਕ ਹੁਣ ਹਟਾ ਦਿੱਤੀ ਗਈ ਹੈ। ਯਾਨੀ ਕਿ ਬਾਸਮਤੀ ਤੋਂ MEP ਦਾ ਬੈਨ ਹਟ ਗਿਆ। ਹੁਣ ਕੋਈ ਵੀ ਵਪਾਰੀ ਕਿੰਨੀ ਵੀ ਜੋ ਮਾਤਰਾ ਦੇ ਵਿੱਚ Basmati export ਕਰ ਸਕਦਾ। ਸੋ ਇਹਦੇ ਨਾਲ ਮੇਨ ਮੇਨ ਬਾਸਮਤੀ ਦੀਆਂ ਵੈਰਾਈਟੀਆਂ ਤੇ ਕਾਫੀ ਜੋ ਰੇਟ ਚੰਗੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਸੀਜ਼ਨ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ ਤੇ ਮੌਕੇ ਤੇ ਵੀ ਜੋ ਕਿਸਮ ਆ ਰਹੀ ਹੈ, ਉਹਦੇ 'ਚ ਵੀ ਤੇਜ਼ੀ ਬਰਕਰਾਰ ਰਹਿਣ ਦੀ ਸੰਭਾਵਨਾ ਹੈ। ਸੋ ਕਿਸਾਨ ਵੀਰੋ, ਇਸ ਦੇ ਨਾਲ ਨਾਲ ਜੋ ਮੌਕੇ ਤੇ ਰੇਟ ਚੱਲ ਰਹੇ ਨੇ, ਉਹਦੇ ਤੇ ਵੀ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖਬਰ ਅੱਗੇ ਵੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਇਸ ਫੈਸਲੇ ਦੇ ਨਾਲ ਜੋ ਝੋਨੇ ਦੇ ਵਿੱਚ ਲਗਾਤਾਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ, ਅਗਲੇ ਹਫਤੇ ਤੋਂ ਰੇਟ ਹੋਰ ਵੀ ਤੇਜ਼ ਹੋਣ ਦੀ ਉਮੀਦ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਸ਼ਹਿਰਾਂ ਦੇ ਅੱਡ-ਅੱਡ ਮੰਡੀਆਂ ਦੇ ਰੇਟ ਚੱਲ ਰਹੇ ਨੇ। ਸਭ ਤੋਂ ਪਹਿਲੇ ਚੀਕਾ ਮੰਡੀ ਦੀ ਗੱਲ ਕਰੀਏ, 1509 ਹੱਥ ਵਾਲਾ 2740 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਕੈਥਲ ਮੰਡੀ 1509 ਹੱਥ ਵਾਲਾ 2895 ਰੁਪਏ ਪ੍ਰਤੀ ਕੁਇੰਟਲ। ਘਰੌਂਡਾ ਮੰਡੀ 1509 ਹੱਥ ਵਾਲਾ 2840 ਰੁਪਏ। ਤਰਾਵੜੀ ਮੰਡੀ 1509 ਹੱਥ ਵਾਲਾ 2988 ਰੁਪਏ। ਨਰੇਲਾ ਮੰਡੀ 1509 ਹੱਥ ਵਾਲਾ 2511 ਰੁਪਏ। ਕਰਨਾਲ ਮੰਡੀ 1509 ਕੰਬਾਈਨ ਵਾਲਾ 2915 ਰੁਪਏ ਪ੍ਰਤੀ ਕੁਇੰਟਲ। ਇੰਦਰੀ ਮੰਡੀ 1509 ਹੱਥ ਵਾਲਾ 2900 ਰੁਪਏ ਪ੍ਰਤੀ ਕੁਇੰਟਲ। ਟੋਹਾਣਾ ਮੰਡੀ 1509 3042 ਰੁਪਏ ਪ੍ਰਤੀ ਕੁਇੰਟਲ। ਖਨੌਰੀ ਮੰਡੀ 1509 ਹੱਥ ਵਾਲਾ 2875 ਰੁਪਏ ਪ੍ਰਤੀ ਕੁਇੰਟਲ। ਤਰਨਤਾਰਨ ਮੰਡੀ 1509 ਹੱਥ ਵਾਲਾ 2973 ਰੁਪਏ।
ਕੋਟਕਪੁਰਾ ਮੰਡੀ 1509 ਟੋਪ ਦਾ ਰੇਟ 2955 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਲਾਡਵਾ ਮੰਡੀ 1509 ਹੱਥ ਵਾਲਾ 3020 ਰੁਪਏ ਪ੍ਰਤੀ ਕੁਇੰਟਲ। ਸ਼੍ਰੀ ਅੰਮ੍ਰਿਤਸਰ ਸਾਹਿਬ 1509 2963 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ 1509 ਹੱਥ ਵਾਲਾ 2785 ਰੁਪਏ। ਪੁੰਡਰੀ ਮੰਡੀ 1509 ਕੰਬਾਈਨ ਵਾਲਾ 2900 ਰੁਪਏ ਪ੍ਰਤੀ ਕੁਇੰਟਲ। ਭੇਵਾ ਮੰਡੀ 1509 ਕੰਬਾਈਨ ਵਾਲਾ 2750 ਰੁਪਏ। ਸਮਾਲਖਾ ਮੰਡੀ 1509 ਹੱਥ ਵਾਲਾ 2681 ਰੁਪਏ। ਸਮਾਣਾ ਮੰਡੀ 1509 ਹੱਥ ਵਾਲਾ 2800 ਰੁਪਏ ਪ੍ਰਤੀ ਕੁਇੰਟਲ। ਜੰਡਿਆਲਾ ਗੁਰੂ 1509 2980 ਰੁਪਏ ਪ੍ਰਤੀ ਕੁਇੰਟਲ। ਸਫੀਦੋ ਮੰਡੀ 1509 ਹੱਥ ਵਾਲਾ 2531 ਰੁਪਏ। ਸਰਸਾ ਮੰਡੀ 1509 2481 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਗਦਰਪੁਰ ਮੰਡੀ 1509 3045 ਰੁਪਏ। PR 26 1750 ਰੁਪਏ। ਉਸ ਤੋਂ ਬਾਅਦ ਜੋ ਪਿਪਰੀਆ ਮੰਡੀ 1509 2940 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਤੇ ਕਿਸਾਨ ਵੀਰੋ, ਇਹ ਮੇਨ ਮੇਨ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ ਤੇ ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੇ ਸੀਜ਼ਨ ਦੇ ਵਿੱਚ ਤਾਜ਼ਾ ਮੰਡੀ ਦੀ ਅਪਡੇਟਡ ਤੇ ਐਕਸਪੋਰਟ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਤੁਹਾਡੇ ਇਸ ਤੇ ਕੀ ਵਿਚਾਰ ਨੇ, ਜੋ ਤੇਜ਼ੀ ਰਹੇਗੀ ਬਰਕਰਾਰ ਜੋ MEP ਦੇ ਫੈਸਲੇ ਨਾਲ? ਆਪਦੇ ਵਿਚਾਰ ਵੀ ਜ਼ਰੂਰ ਸਾਂਝੇ ਕਰੋ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।